ਤੇ ਮੋਇਆਂ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਗਿਓ।
ਵਿਆਹ ਦੇ ਵਿੱਚ ਕੁੱਤੇ ਦੇ ਵਿੱਚ ਆਈ ਬੰਦੇ ਦੀ ਆਤਮਾ ਤੇ ਲੱਗਿਆ ਵਿਆਹ ਦੇ ਵਿੱਚ ਨੱਚਣ ਤੇ ਰਿਸ਼ਤੇਦਾਰ ਵੀ ਹੋ ਗਏ ਹੈਰਾਨ ਜਦੋਂ ਕੁੱਤੇ ਨੇ ਬੇਹੱਦ ਆਪਣੀ ਵਫਾਦਾਰੀ ਦਿਖਾਈ। ਜਿੱਥੇ ਕਿ ਦੋਸਤੋ ਗਲੀਆਂ ਦੇ ਵਿੱਚ ਕੁੱਤਿਆਂ ਨੂੰ ਅਕਸਰ ਲੋਕ ਰੋਟੀ ਪਾ ਦਿੰਦੇ ਹਨ, ਉੱਥੇ ਦੋਸਤੋ ਇਹ ਕੁੱਤਾ ਵਿਆਹ ਦੇ ਵਿੱਚ ਆ ਗਿਆ ਤੇ ਗੀਤ ਚੱਲ ਰਹੇ ਸੀ ਡੀਜੇ ਉੱਪਰ, ਜਿੱਥੇ ਕਿ ਇਸ ਕੁੱਤੇ ਨੇ ਵੀ ਆਪਣੇ ਦਿਲ ਨੂੰ ਖੁਸ਼ ਕਰਨ ਦੇ ਲਈ ਪਾਇਆ ਇੱਕ ਲੱਤ ਉੱਤੇ ਭੰਗੜਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਤੇ ਰਿਸ਼ਤੇਦਾਰਾਂ ਦੇ ਨਾਲ ਬੇਹੱਦ ਖੂਬ ਆਨੰਦ ਮਾਣੇ। ਜਿੱਥੇ ਕਿ ਦੋਸਤੋ ਕਿਹਾ ਜਾਂਦਾ ਕਿ ਇਸ ਕੁੱਤੇ ਦੇ ਵਿੱਚ ਵੀ ਇੱਕ ਰੱਬ ਦੀ ਆਤਮਾ ਜਿਸ ਨੇ ਬੇਹੱਦ ਵਿਆਹ ਦੇ ਵਿੱਚ ਮਨੋਰੰਜਨ ਕੀਤਾ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖੋ ਤੇ ਕੁੱਤਾ ਉੱਠ ਕੇ ਫਿਰ ਉਹਨਾਂ ਬੰਦਿਆਂ ਵੱਲ ਨੱਚਣ ਲੱਗ ਜਾਂਦਾ ਹੈ, ਜਿੱਥੇ ਕਿ ਦੋਸਤੋ ਗਰੁੱਪ ਦੇ ਵਿੱਚ ਨੱਚ ਰਹੇ ਹੁੰਦੇ ਹਨ। ਖਬਰੇ ਕੋਈ ਇਹਨਾਂ ਦਾ ਹੀ ਦੋਸਤ ਮਿੱਤਰ ਹੋਵੇ ਜਿਹੜਾ ਕਿ ਇਹਨਾਂ ਨੂੰ ਵਾਪਸ ਮਿਲਿਆ ਹੋਵੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ ਕਿ ਇਹਨਾਂ ਰੂਹਾਂ ਵਿੱਚ ਵੀ ਰੱਬ ਵਸਦਾ ਹੈ। ਜਿੱਥੇ ਕਿ ਦੋਸਤ ਇਹਨਾਂ ਪਾਲਤੂ ਕੁੱਤਿਆਂ ਦਾ ਵੀ ਬੇਹੱਦ ਮਨੋਰੰਜਨ ਨੂੰ ਦਿਲ ਕਰਦਾ ਹੈ, ਪਰ ਇਹਨਾਂ ਲੋਕਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਪਾਲਤੂ ਜਾਨਵਰਾਂ ਉੱਪਰ ਕਿਸੇ ਵੀ ਤਰ੍ਹਾਂ ਦਾ ਕਹਿਰ ਨਾ ਕਰਿਆ ਕਰੋ, ਕਿਉਂਕਿ ਇਹ ਵੀ ਇੱਕ ਰੱਬ ਦੇ ਜੀਅ ਹਨ ਤੇ ਇਹ ਵੀ ਧਰਤੀ ਉੱਪਰ ਆਪਣਾ ਆਨੰਦ ਮਾਣ ਰਹੇ ਹਨ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ।